ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਕੱਲ ਮਾਘੀ ਕਾਨਫਰੰਸ ਦੇ ਵਿੱਚ ਪੰਥਕ ਸਿਆਸੀ ਪਾਰਟੀਆਂ ਨੇ ਤਿੰਨ ਸਟੇਜਾਂ ਲਾਈਆਂ। ਇੱਕ ਸਟੇਜ ਸੀਗੀ ਸੁਖਬੀਰ ਧੜੇ ਦੀ, ਦੂਜੀ ਸੀਗੀ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੇ ਤੀਜੀ ਸਟੇਜ ਸੀਗੀ ਜਿਹਦੀ ਚਰਚਾ ਬਹੁਤ ਜ਼ਿਆਦਾ ਸੀ, ਉਹ ਸੀ ਅੰਮ੍ਰਿਤਪਾਲ ਸਿੰਘ ਦੀ ਸੱਜਰੀ ਬਣੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ। ਹੁਣ ਇਹ ਤਿੰਨ ਪੰਥਕ ਪਾਰਟੀਆਂ ਜਿਹੜੀਆਂ ਸੰਗਤ ਦਾ ਵਿਸ਼ਵਾਸ ਜਿੱਤਣਾ ਚਾਹੁੰਦੀਆਂ ਨੇ ਤੇ ਟੀਚਾ ਇਹਨਾਂ ਤਿੰਨਾਂ ਦਾ 2027 ਦੀਆਂ ਚੋਣਾਂ ਨੇ। ਤੁਸੀਂ ਕਿਵੇਂ ਦੇਖਦੇ ਹੋ ਤਿੰਨਾਂ ਪਾਰਟੀਆਂ ਦੀਆਂ ਸਟੇਜਾਂ ਤੋਂ ਜੋ ਕੁਝ ਸੰਗਤ ਨੂੰ ਸੰਬੋਧਨ ਕੀਤਾ ਗਿਆ, ਜੋ ਪੰਜਾਬ ਦੇ ਲੋਕਾਂ ਵਾਸਤੇ ਜਿਹੜੀ ਹੈ ਦਲੀਲ ਜਾਂ ਤਕਰੀਰ ਕੀਤੀ ਗਈ, ਕਿਵੇਂ ਦੇਖਦੇ ਹੋ?
ਦੇਖੋ, ਜਿਵੇਂ ਤੁਸੀਂ ਕਿਹਾ, ਤਿੰਨ ਪੋਲੀਟੀਕਲ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਅਕਾਲੀਆਂ ਦੀ ਸਿੱਖਾਂ ਦੀ ਨੁਮਾਇੰਦਾ ਜਮਾਤ ਇਹਨੂੰ ਕਿਹਾ ਜਾਂਦਾ ਹੈ, ਤੇ ਨਵੀਂ ਪਾਰਟੀ ਬਣ ਗਈ ਅਕਾਲੀ ਦਲ ਵਾਰਸ ਪੰਜਾਬ ਦੇ, ਅੰਮ੍ਰਿਤਪਾਲ ਸਿੰਘ ਪ੍ਰਧਾਨ ਬਣਾ ਦਿੱਤੇ ਗਏ। ਸਿਮਰਨਜੀਤ ਸਿੰਘ ਮਾਨ ਦੀ ਸਟੇਜ, ਅਕਾਲੀ ਦਲ ਦੀ ਸਟੇਜ 100 ਸਾਲ ਪੁਰਾਣੀ ਪਾਰਟੀ ਹੈ, 104 ਸਾਲ ਬਲਕਿ, ਵੱਡਾ ਰਸ਼ ਸੀ, ਕਾਮਯਾਬ ਹੋਏ sukhbir singh badal ਔਰ ਸ਼੍ਰੋਮਣੀ ਅਕਾਲੀ ਦਲ ਉੱਥੇ ਵੱਡਾ ਰਸ਼ ਕਰਨ 'ਚ। ਸੁਖਬੀਰ ਬਾਦਲ ਪਹਿਲਾਂ ਜ਼ਮੀਨ ਤੇ ਆ ਕੇ ਵਰਕਰਾਂ ਨਾਲ ਬਹਿ ਗਏ ਸੀ। ਜਦੋਂ ਮੈਂ ਮੰਚ ਤੋਂ ਸੁਣਿਆ, ਕਹਿੰਦੇ sukhbir singh badal Akali Dal ਦੇ ਯੋਧਾ ਆਗੂ ਔਰ ਟਕਸਾਲੀ ਆਗੂ, ਉਹਨਾਂ ਨੂੰ ਬੇਨਤੀ ਕੀਤੀ ਗਈ ਵੀ ਤੁਸੀਂ ਮੰਚ ਤੇ ਆਓ, ਪ੍ਰਧਾਨ ਸਾਹਿਬ ਦਾ ਹੁਕਮ ਹੈ, ਸੰਗਤ ਤੁਹਾਡੇ ਵੀ ਦਰਸ਼ਨ ਕਹਿੰਦੇ ਜ਼ਰੂਰ ਕਰਨਾ ਚਾਹੁੰਦੀ ਹੈ। ਮੰਚ ਤੋਂ ਇਹ ਗੱਲ ਆਈ, ਸੁਖਬੀਰ ਬਾਦਲ ਫਿਰ ਮੰਚ ਤੇ ਗਏ।
ਜੀ।
ਹੁਣ ਜਿਹੜਾ ਤੁਹਾਡਾ ਸਵਾਲ ਹੈ, ਮੈਂ ਇਹਨੂੰ ਅੱਗੇ ਲੈ ਲਾਂ।
ਜੀ।
ਗੱਲ ਇਸ ਵਕਤ ਇਹ ਨਹੀਂ ਰਹੀ ਕਿ ਅਕਾਲੀ ਦਲ ਵੱਡਾ ਕਿਹੜਾ ਹੈ। ਸੁਖਬੀਰ ਬਾਦਲ ਦੇ ਜੇ ਜ਼ਿਆਦਾ ਰਸ਼ ਸੀ, ਕੀ ਉਹ ਵੱਡਾ ਅਕਾਲੀ ਦਲ ਬਣ ਗਿਆ? ਹੁਣ ਜੇ ਨਵਾਂ ਅਕਾਲੀ ਦਲ ਦੇਖਾਂ, ਉਹਦੇ ਤਾਂ 2 ਐਮਪੀ ਬਣ ਗਏ ਅੱਜ, ਸਰਬਜੀਤ ਸਿੰਘ ਖਾਲਸਾ ਵੀ ਤੇ ਅੰਮ੍ਰਿਤਪਾਲ ਸਿੰਘ ਜਿਹੜੇ ਪ੍ਰਧਾਨ ਨੇ, ਉਹ ਦੋਨੇ ਇੱਕ ਤਰੀਕੇ ਨਾਲ ਇਸ ਪਾਰਟੀ 'ਚ ਸ਼ਾਮਲ ਹੋ ਗਏ।
ਅੰਮ੍ਰਿਤਪਾਲ।
ਭਾਵੇਂ ਚਲੋ ਪਾਰਟੀ ਨੂੰ ਮਾਨਤਾ ਆਉਣ ਵਾਲੇ ਸਮੇਂ 'ਚ ਮਿਲੂਗੀ। ਤੇ ਅਕਾਲੀ ਦਲ ਕੋਲੇ ਇੱਕ ਐਮਪੀ ਹੈ, ਇਸ ਕਰਕੇ ਇਕੱਠ ਅਕਾਲੀ ਦਲ ਦਾ ਵੱਡਾ ਸੀ, ਪਰ ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਦੇ ਗਠਨ ਦੇ ਇਕੱਠ ਨੂੰ ਵੀ ਤੁਸੀਂ ਛੋਟਾ ਨਹੀਂ ਕਹਿ ਸਕਦੇ। ਹੁਣ ਜਿੱਥੋਂ ਤੱਕ ਅਕਾਲੀ ਦਲ ਦੀ ਗੱਲ ਹੈ, ਅਕਾਲੀ ਦਲ ਨੇ ਤਾਂ ਬਹੁਤ ਤਰਤੀਬਵਾਰ ਡਿਊਟੀਆਂ ਲਾ ਕੇ ਉੱਥੇ ਲੀਡਰ ਲਿਆਂਦੇ। ਸਵੇਰੇ ਉਹਨਾਂ ਦੇ ਲੀਡਰ ਹੀ ਕਹਿ ਰਹੇ ਸੀ ਕਿ ਟਰਾਲੀਆਂ, ਟਰੈਕਟਰ, ਬੱਸਾਂ ਰਸਤੇ 'ਚ ਨੇ ਜੀ, ਤੁਸੀਂ ਇੰਤਜ਼ਾਰ ਕਰੋ, ਥੋੜੀ ਦੇਰ ਇੰਤਜ਼ਾਰ ਕਰੋ, ਦੇਖੋ ਪੰਡਾਲ ਕਿਵੇਂ ਭਰਦਾ। ਅਕਾਲੀ ਦਲ ਨੇ ਸੰਗਠਨਾਤਮਕ ਤਰੀਕੇ ਦੇ ਨਾਲ, ਸੰਗਠਿਤ ਤਰੀਕੇ ਦੇ ਨਾਲ ਟਰਾਂਸਪੋਰਟ ਕੀਤੇ ਆ ਵਰਕਰ। ਰਸ਼ ਬਹੁਤ ਸੀ ਅਕਾਲੀ ਦਲ ਦਾ, ਪਰ ਰਸ਼ ਤਾਂ 22 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੀ ਅਕਾਲੀ ਦਲ ਦੀਆਂ ਸਟੇਜਾਂ ਤੇ ਬਹੁਤ ਸੀ, ਰਸ਼ ਤਾਂ 24 ਦੀਆਂ ਚੋਣਾਂ ਦੇ ਵਿੱਚ ਵੀ ਬਹੁਤ ਸੀ। ਪਰ ਮੈਂ ਕੀ ਵੇਖ ਰਿਹਾ ਕੱਲ ਕੀ ਵਾਪਰਿਆ ਪੰਜਾਬ ਦੀ ਸਿਆਸਤ 'ਚ? ਕੱਲ ਪੰਜਾਬ ਦੀ ਸਿਆਸਤ 'ਚ ਜੋ ਕੁਝ ਵਾਪਰਿਆ, ਮੁੱਖ ਵਿਰੋਧੀ ਪਾਰਟੀ ਅੱਜ ਅਕਾਲੀ ਦਲ ਦੀ, ਆਮ ਆਦਮੀ ਪਾਰਟੀ ਔਰ BJP, ਇਹ ਦੋਨੇ ਪਾਰਟੀਆਂ ਭਾਵੇਂ ਦਿੱਲੀ 'ਚ ਸਰਗਰਮ ਨੇ, ਭਗਵੰਤ ਮਾਨ ਵੀ ਕੱਲ ਬਹੁਤ ਖੁਸ਼ ਹੋਣਗੇ ਔਰ narinder modi ਔਰ BJP ਵੀ ਕੱਲ ਬਹੁਤ ਖੁਸ਼ ਹੋਏਗੀ, ਕਿਉਂਕਿ ਹੋਇਆ ਕੀ ਹੈ? ਹੋਇਆ ਇਹ ਹੈ ਕਿ ਪੰਜਾਬ ਦੇ ਵਿੱਚ ਕੱਲ ਤਿੰਨ ਪਾਰਟੀਆਂ ਦਾ ਇਕੱਠੇ ਹੋਣਾ, ਇੱਕ ਨਵੀਂ ਪਾਰਟੀ ਦਾ ਜਨਮ ਲੈਣਾ, ਜਿਹੜੀ ਸਿੱਖ ਵੋਟ ਸੀ ਪੰਜਾਬ ਦੀ, ਸਿੱਖ ਵੋਟਾਂ ਦੇ ਵਿੱਚ ਧਰੁਵੀਕਰਨ ਹੋਰ ਵੱਧ ਗਿਆ। ਸੋ ਹਜੇ ਤਾਂ ਤਿੰਨ ਅਕਾਲੀ ਦਲ ਨੇ, ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ ਵਾਰਿਸ ਪੰਜਾਬ ਦੇ ਔਰ ਅਕਾਲੀ ਦਲ ਅੰਮ੍ਰਿਤਸਰ। ਸੋ ਮੈਨੂੰ ਇਹ ਲੱਗਦਾ ਕਿ 27 ਦੀਆਂ ਚੋਣਾਂ ਤੋਂ ਪਹਿਲਾਂ ਘੱਟੋ ਘੱਟ ਦੋ ਅਕਾਲੀ ਦਲ ਹੋਰ ਪੰਜਾਬ 'ਚ ਤਕੜੇ ਹੋ ਜਾਣਗੇ। ਜੇ ਪੰਜਾਬ 'ਚ ਪੰਜ ਅਕਾਲੀ ਦਲ ਬਣ ਗਏ ਤੇ ਸਾਡੀ ਸਿੱਖ ਵੋਟ ਦਾ ਬਣੂਗਾ ਕੀ? ਸਿੱਖ ਵੋਟ ਵੰਡੀ ਜਾਣੀ ਹੈ 27 'ਚ, ਤੇ ਉਹਦਾ ਮਤਲਬ ਕੀ ਹੋਊਗਾ ਕਿ ਫੈਸਲਾ ਪੰਜਾਬ 'ਚ ਸਰਕਾਰ ਕਿਹੜੀ ਬਣਨੀ ਹੈ, ਕੀ ਪੰਜਾਬ 'ਚ ਸਰਕਾਰ ਕਿਹੜੀ ਬਣਨੀ ਹੈ, ਕੀ ਉਹਦਾ ਫੈਸਲਾ ਪੰਜਾਬ 'ਚ ਗੈਰ ਸਿੱਖ ਵੋਟਰ ਕਰਨਗੇ? ਇਹ ਬਹੁਤ ਵੱਡਾ ਸਵਾਲ ਹੈ। ਔਰ ਮੇਰਾ ਇਹ ਮੰਨਣਾ ਹੈ ਕਿ ਵੋਟਾਂ ਦਾ, ਵੋਟਰਾਂ ਦਾ, ਸੱਤਾ ਦਾ ਸੰਤੁਲਨ ਬਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੱਤਾ ਦਾ ਸੰਤੁਲਨ ਹੋਣਾ ਸੰਦੀਪ ਜੀ ਬਹੁਤ ਜ਼ਰੂਰੀ ਹੈ। ਪਰ ਇਹ ਹੁਣ ਸਾਰੇ ਅਕਾਲੀ ਦਲਾਂ ਨੂੰ ਸੋਚਣਾ ਪੈਣਾ ਕਿ ਅਸੀਂ 27 ਚ ਪੰਜਾਬ ਦੀ ਸਰਕਾਰ ਆਪ ਬਣਾ ਸਕਾਂਗੇ ਜਾਂ ਅਸੀਂ ਦੂਜੇ ਦੀ ਵੀ ਨਹੀਂ ਬਣਨ ਦੇਣੀ। ਹੁਣ ਇਹ ਇਸ ਪੱਖੋਂ ਇਹ ਜਿਹੜਾ ਕੱਲ ਦਾ ਦਿਨ ਹੈ, ਉਹਨੇ ਇੱਕ ਨਵੀਂ ਤਰ੍ਹਾਂ ਦੀ ਨੀਂਹ ਰੱਖਤੀ। ਜਿਹੜੇ ਬੁੱਧੀਜੀਵੀ ਨੇ, ਜਿਹੜੇ ਚਿੰਤਕ ਨੇ, ਉਹ ਸੋਚਦੇ ਹੋਣਗੇ ਕਿ ਨਵੇਂ-ਨਵੇਂ ਅਕਾਲੀ ਦਲ ਦਾ ਬਣਨਾ ਵੋਟਾਂ ਦੀ ਵੰਡ ਕਿਸ ਰੂਪ ਚ ਕਰੇਗਾ।
ਡੱਲਾ ਸਾਹਿਬ, ਤੁਸੀਂ ਜਦੋਂ ਇਸ ਖਬਰ ਦੇ ਉੱਤੇ ਚਰਚਾ ਕਰ ਰਹੇ ਸੀ, ਟਿੱਪਣੀ ਕਰ ਰਹੇ ਸੀ, ਤੁਸੀਂ ਇੱਕ ਸ਼ਬਦ ਦਾ ਇਸਤੇਮਾਲ ਕੀਤਾ, ਸੰਗਠਿਤ ਤੌਰ ਦੇ ਉੱਤੇ ਅਕਾਲੀ ਦਲ ਜਿਹੜੇ ਆ ਉਹਨਾਂ ਨੂੰ ਟਰਾਂਸਪੋਰਟ ਕਰਨ 'ਚ ਕਾਮਯਾਬ ਹੋਇਆ, ਜਿਹੜੇ ਉਹਨਾਂ ਦੇ ਵਰਕਰ ਸੀਗੇ ਜਾਂ ਜਿਹੜੇ ਲੋਕ ਉਹਨਾਂ ਦੇ ਨਾਲ ਜੁੜੇ ਹੋਏ ਸੀ।
ਜੀ
ਹੁਣ ਡੱਲਾ ਸਾਹਿਬ, ਇੱਥੇ ਇੱਕ ਸਵਾਲ ਹੋਰ ਹੈ ਵੀ ਅਕਾਲੀ ਦਲ ਨੇ ਸੰਗਠਿਤ ਤੌਰ ਦੇ ਉੱਤੇ ਇੱਕ ਮਤਾ ਵੀ ਲਿਆਂਦਾ। ਉਹ ਮਤਾ ਅਕਾਲੀ ਦਲ ਇਹ ਲੈ ਕੇ ਆਇਆ ਵੀ ਜਿਹੜਾ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਹੋਇਆ ਵੀ ਜਿਹੜਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਅਵਾਰਡ ਨਾਲ ਨਵਾਜ਼ਿਆ ਗਿਆ ਸੀ, ਉਹ ਵਾਪਸ ਹੋ ਗਿਆ, ਭਾਵ ਕਿ ਰੱਦ ਕਰ ਦਿੱਤਾ ਗਿਆ। ਹੁਣ ਕੱਲ ਕਾਨਫਰੰਸ ਦੇ ਵਿੱਚ ਇਹ ਵੀ ਸੰਗਤ ਦੇ ਵਿੱਚ ਮਤਾ ਲਿਆਂਦਾ ਗਿਆ ਵੀ ਉਹ ਅਵਾਰਡ ਜਿਹੜਾ ਮੁੜ ਬਹਾਲ ਕੀਤਾ ਜਾਣਾ ਚਾਹੀਦਾ। ਤੇ ਦੂਸਰੀ ਗੱਲ, ਅਕਾਲੀ ਦਲ ਡੱਲਾ ਸਾਹਿਬ 12-13 ਵੈਸੇ ਹੀ ਹੈਗੇ ਆ, ਔਰ ਸਵਾਲ ਇਹ ਆ ਵੀ ਇਹ ਜਿਹੜੇ ਅਕਾਲੀ ਦਲ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਨਵੇਂ-ਨਵੇਂ ਹੁਣ ਉਭਾਰ ਦੇ ਵਿੱਚ ਆਏ ਆ ਤੇ ਵਾਕਿਆ ਹੀ ਇਹ ਸਿੱਖ ਵੋਟਰ ਦੇ ਉੱਤੇ ਜਿਹੜਾ ਵਾ ਉਹ ਪੋਲਰਾਈਜੇਸ਼ਨ ਜ਼ਰੂਰ ਕਰਨਗੇ, ਇਹ ਵੰਡੀ ਵੋਟ ਜ਼ਰੂਰ ਚਾਹੇਗੀ। ਇਹ ਦੋ ਨੁਕਤਿਆਂ ਦੇ ਉੱਤੇ ਤੁਸੀਂ ਟਿੱਪਣੀ ਜ਼ਰੂਰ ਕਰੋ ਜੀ।
ਨਹੀਂ ਦੇਖੋ, ਅਕਾਲੀ ਦਲ ਬਹੁਤ ਹੈਗੇ ਆ, ਲੇਕਿਨ ਕਿਸੇ ਹੋਰ ਅਕਾਲੀ ਦਲ ਦਾ ਨਾ ਕੋਈ ਐਮਪੀ ਹੈ, ਨਾ ਉਹਨਾਂ ਦਾ ਵਿਧਾਇਕ ਹੈ।
ਬਿਲਕੁਲ।
ਹੁਣ ਸਿਮਰਨਜੀਤ ਸਿੰਘ ਮਾਨ ਐਮਪੀ ਵੀ ਰਹੇ ਨੇ, ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਪਾਰਲੀਮੈਂਟ 'ਚ ਗਏ, ਔਰ ਨਵਾਂ ਅਕਾਲੀ ਦਲ ਜਿਹੜਾ ਬਣਿਆ ਕੱਲ ਵਾਰਿਸ ਪੰਜਾਬ ਦੇ, ਉਹਦੇ ਤਾਂ ਦੋ ਐਮਪੀ ਸ਼ਾਮਲ ਹੀ ਹੋ ਗਏ ਨਾ ਉਸ ਪਾਰਟੀ ਦੇ ਵਿੱਚ। ਮੈਂ ਉਸ ਸੰਦਰਭ 'ਚ ਇਹਨਾਂ ਤਿੰਨ ਮੁੱਖ ਅਕਾਲੀ ਦਲਾਂ ਨੂੰ ਗਿਣ ਰਿਹਾ ਸੀ, ਔਰ ਜਿਹੜਾ ਮੈਂ ਨਵੇਂ ਇੱਕ ਦੋ ਕਹਿ ਰਿਹਾ ਹੋਰ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹਨਾਂ ਤੋਂ ਨਾਰਾਜ਼ ਧਿਰਾਂ ਦੇ ਰੂਪ ਦੇ ਵਿੱਚ ਵੀ ਅਸੀਂ ਵੇਖ ਸਕਦੇ ਹਾਂ।
ਉਹ ਤਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ, ਸੁਖਬੀਰ ਬਾਦਲ ਕਹਿ ਹੀ ਰਹੇ ਆ ਵੀ ਜਿਹੜੇ ਗੱਦਾਰ ਨੇ ਆਪਣੇ ਵੇਚੀ ਨੇ, ਉਹ ਹਾਂ ਕਮਜ਼ੋਰ
ਜੀ ਜੀ, ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਹੁਣ ਜਿਹੜਾ ਤੁਹਾਡਾ ਦੂਜਾ ਸਵਾਲ ਹੈ, ਇਹ ਵੀ ਬਹੁਤ ਮਹੱਤਵਪੂਰਨ ਹੈ, ਜਿਹੜਾ ਇਹ ਉੱਥੇ ਮਤਾ ਆਇਆ ਸੰਗਤਾਂ ਦੇ ਸਾਹਮਣੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਫਖਰੇ ਕੌਮ ਦਾ ਇਨਾਮ ਦੇ ਤੌਰ ਤੇ, ਖਿਤਾਬ ਦੇ ਤੌਰ ਤੇ ਨਵਾਜ਼ਿਆ ਗਿਆ ਸੀ।
ਖਿਤਾਬ, ਬਿਲਕੁਲ।
ਦੇਖੋ, ਉਹ ਵੀ ਜਿਹੜਾ ਫਖਰੇ ਕੌਮ ਦਿੱਤਾ ਗਿਆ ਸੀ, ਮੈਂ ਵੇਖਿਆ ਉਹ ਵੀ ਇੱਕ ਬਹੁਤ ਵੱਡੇ ਸਮਾਗਮ 'ਚ ਦਿੱਤਾ ਗਿਆ ਸੀ। ਟੈਲੀਵਿਜ਼ਨ ਚੈਨਲਾਂ ਤੇ ਪੰਜਾਬ ਦੇ ਬਹੁਤ ਵੱਡੇ ਪੱਧਰ ਤੇ ਉਹ ਲਾਈਵ ਪ੍ਰਸਾਰਣ ਦਿਖਾਇਆ ਗਿਆ ਸੀ ਜਦੋਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਫਖਰੇ ਕੌਮ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹ 'ਚ ਕੋਈ ਦੋ ਰਾਏ ਨਹੀਂ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦਿੱਤਾ ਗਿਆ ਸੀ। ਹੁਣ ਸਵਾਲ ਇਹ ਹੈ, ਜਦੋਂ ਅਸੀਂ ਕਈ ਵਾਰੀ ਕਈ ਬੁੱਧੀਜੀਵੀਆਂ ਦੀ ਗੱਲ ਸੁਣਦੇ ਹਾਂ, ਸਿੱਖ ਬੁੱਧੀਜੀਵੀ ਨੇ, ਹਿਸਟੋਰੀਅਨ ਵੀ ਨੇ, ਪੱਤਰਕਾਰ ਵੀ ਨੇ, ਕਈ ਮੰਨੇ ਪ੍ਰਮੰਨੇ, ਅਕਸਰ ਉਹ ਵੀ ਇਹ ਗੱਲ ਕਰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਹੋ ਜਾਂਦਾ ਉਹ ਵਾਪਸ ਨਹੀਂ ਮੁੜਦਾ। ਇਹ ਵੀ ਗੱਲ ਹੋ ਰਹੀ ਹੈ ਵੀ 7 ਮੈਂਬਰੀ ਕਮੇਟੀ ਬਾਰੇ ਜੋ ਹੁਕਮ ਹੋ ਗਿਆ ਉਹ ਮੁੜ ਨਹੀਂ ਸਕਦਾ। ਇਹਦਾ ਮਤਲਬ ਹੈ ਜਥੇਦਾਰ ਸਾਹਿਬਾਨਾਂ ਨੇ ਵੀ ਉਸ ਦਿਨ ਕਿਹਾ ਵੀ 7 ਮੈਂਬਰੀ ਕਮੇਟੀ ਉਸੇ ਤਰ੍ਹਾਂ ਕਾਇਮ ਹੈ। ਹੁਣ ਇਹ ਇੱਕ ਨਵੀਂ ਤਰ੍ਹਾਂ ਦੀ ਬਹਿਸ ਦਾ ਮੁੱਦਾ ਵੀ ਹੈ, ਡਿਬੇਟ ਦਾ ਮੁੱਦਾ ਵੀ ਹੈ, ਔਰ ਇਹ ਵੱਖ-ਵੱਖ ਜਥੇਬੰਦੀਆਂ ਵੱਲੋਂ ਮੈਨੂੰ ਲੱਗਦਾ ਹੁਣ ਜਿਵੇਂ ਅਕਾਲੀ ਦਲ ਨੇ ਮਤਾ ਵੀ ਪਾਸ ਕਰਤਾ, ਸੰਗਤਾਂ 'ਚ ਗੱਲ ਆ ਗਈ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਫਖਰੇ ਕੌਮ ਦਿੱਤਾ ਗਿਆ ਸੀ ਉਹ ਤੇ ਪੁਨਰ ਵਿਚਾਰ ਕੀਤਾ ਜਾਵੇ। ਇਹਦਾ ਮਤਲਬ ਇਹ ਹੈ ਕਿ ਜਿਹੜਾ ਉਹ ਫਖਰੇ ਕੌਮ ਸਨਮਾਨ ਦਿੱਤਾ ਗਿਆ ਸੀ, ਉਹ ਜਦੋਂ ਦਿੱਤਾ ਗਿਆ ਸੀ ਉਦੋਂ ਵੀ ਉਸੇ ਥਾਂ ਤੋਂ ਦਿੱਤਾ ਗਿਆ ਸੀ ਜਿਹੜੀ ਸਰਬਉੱਚ ਥਾਂ ਹੈ।
ਬਿਲਕੁਲ।
ਕਿ ਉਸ ਸਰਬਉੱਚ ਥਾਂ ਤੋਂ ਦਿੱਤਾ ਗਿਆ ਫਖਰੇ ਕੌਮ ਖਿਤਾਬ ਕੀ ਰੱਦ ਕੀਤਾ ਜਾ ਸਕਦਾ? ਕਿਉਂਕਿ ਜਿਸ ਤਰ੍ਹਾਂ ਦੀ ਮੰਗ ਹੋਈ ਕਿ ਪੁਨਰ ਵਿਚਾਰ ਕੀਤਾ ਜਾਵੇ, ਅਗਰ ਉਸ ਥਾਂ ਤੋਂ ਦਿੱਤਾ ਗਿਆ ਕੋਈ ਸਨਮਾਨ, ਕੋਈ ਹੁਕਮ ਰੱਦ ਨਹੀਂ ਹੋ ਸਕਦਾ, ਤੇ ਫਿਰ ਇਹ ਜਿਹੜੀ ਮੰਗ ਹੈ ਪੁਨਰ ਵਿਚਾਰ ਦੀ, ਮੈਨੂੰ ਲੱਗਦਾ ਫਿਰ ਇਹ ਮੰਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਵੀ ਕਿਸੇ ਨਾ ਕਿਸੇ ਰੂਪ 'ਚ ਪਹੁੰਚੇਗੀ, ਭਾਵੇਂ ਅਕਾਲੀ ਦਲ ਵੱਲੋਂ ਜਿਹੜਾ ਮਤਾ ਲਿਆ ਕੇ ਗੱਲ ਕੀਤੀ ਗਈ ਹੈ ਸੰਗਤ ਦੇ ਵਿੱਚ, ਇਸ ਰੂਪ 'ਚ ਹੀ ਇਹਨੂੰ ਕਿਉਂ ਨਾ ਵੇਖਿਆ ਜਾਵੇ। ਉਹ ਗੱਲ ਹੁਣ ਮੌਜੂਦਾ ਸਿੰਘ ਸਾਹਿਬਾਨਾਂ ਕੋਲੇ ਜਾਏਗੀ। ਹੁਣ ਸਿੰਘ ਸਾਹਿਬਾਨਾਂ ਦਾ ਉਹਦੇ ਤੇ ਕੀ ਪ੍ਰਤੀਕਰਮ ਹੈ, ਕੀ ਉਹ ਵਿਚਾਰਦੇ ਨੇ ਗੱਲ ਨੂੰ ਜਾਂ ਨਹੀਂ ਵਿਚਾਰਦੇ, ਇਹ ਕਿਉਂਕਿ ਉਹਨਾਂ ਦਾ ਅਧਿਕਾਰ ਖੇਤਰ ਹੈ। ਪਰ ਇਹ ਜਿਹੜੀ ਅਕਾਲੀ ਦਲ ਨੇ ਇਹ ਗੱਲ ਰੱਖੀ, ਨਿਸ਼ਚਿਤ ਰੂਪ ਦੇ ਵਿੱਚ ਅਕਾਲੀ ਦਲ ਇਹ ਮਹਿਸੂਸ ਕਰਦਾ ਹੈ ਕਿ ਪ੍ਰਕਾਸ਼ ਸਿੰਘ ਬਾਦਲ, ਜਿਹਨੂੰ sukhbir singh badal ਲਗਾਤਾਰ ਹੁਣ ਬਾਪੂ ਬਾਦਲ ਦੇ ਤੌਰ ਤੇ ਵੀ ਜ਼ਿਕਰ ਕਰਦੇ ਨੇ, ਕਿਉਂਕਿ ਬਹੁਤ ਸਿਆਣੀ ਉਮਰ ਦੇ ਸੀ, ਸਭ ਤੋਂ ਵੱਡੇ ਆਗੂ ਸੀ, 5 ਵਾਰ ਮੁੱਖ ਮੰਤਰੀ ਰਹੇ।
ਬਿਲਕੁਲ।
ਪੰਜਾਬ 'ਚ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਦਾ ਕੱਦ ਬਹੁਤ ਵੱਡਾ ਰਿਹਾ। ਉਹ ਗੱਲ ਵੱਖਰੀ ਹੈ ਕਿ ਪ੍ਰਕਾਸ਼ ਸਿੰਘ ਬਾਦਲ BJP ਨੂੰ ਜਦੋਂ ਗੱਠਜੋੜ ਕੀਤਾ, ਅਕਾਲੀ BJP ਗੱਠਜੋੜ, BJP ਜ਼ਿਆਦਾ ਤਾਕਤਵਰ ਉਹਦੇ ਨਾਲ ਹੋ ਗਈ ਕੇਂਦਰ 'ਚ, ਪਰ ਪੰਜਾਬ ਨੂੰ ਜ਼ਿਆਦਾ ਫਾਇਦਾ ਪ੍ਰਕਾਸ਼ ਸਿੰਘ ਬਾਦਲ ਉਦੋਂ ਨਹੀਂ ਦਵਾ ਸਕੇ। ਮਜਬੂਰੀਆਂ ਵੀ ਹੋ ਸਕਦੀਆਂ ਨੇ, ਉਦੋਂ ਅਕਾਲੀ ਦਲ ਦੇ ਹੋਰ ਵੀ ਕਈ ਲੀਡਰ ਸੀ ਜਿਹੜੇ ਪ੍ਰਕਾਸ਼ ਸਿੰਘ ਬਾਦਲ ਹੋਣਾਂ ਤੇ ਦਬਾਅ ਵੀ ਪਾਉਂਦੇ ਰਹੇ ਨੇ ਕਿ ਸਾਨੂੰ ਵੀ ਕੇਂਦਰ 'ਚ ਮੰਤਰੀ ਦਾ ਅਹੁਦਾ ਮਿਲਣਾ ਚਾਹੀਦਾ ਜੀ, ਸਾਨੂੰ ਵੀ ਕੋਈ ਨਾ ਕੋਈ ਮਹੱਤਵਪੂਰਨ ਮਹਿਕਮਾ ਮਿਲਣਾ ਚਾਹੀਦਾ। ਇਹ ਨਹੀਂ ਵੀ ਇਕੱਲੀ ਹਰਸਿਮਰਤ ਕੌਰ ਬਾਦਲ ਹੀ ਕੇਂਦਰ 'ਚ ਮੰਤਰੀ ਰਹੇ ਜਦੋਂ ਅਕਾਲੀ ਦਲ ਔਰ BJP ਦੀ ਸਾਂਝ ਰਹੀ। ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਹੋਰ ਲੀਡਰ ਨੇੜੇ ਰਹੇ, ਉਹਨਾਂ ਦੇ ਵਿੱਚੋਂ ਕਈ ਵਿਰੋਧੀ ਵੀ ਬਣ ਗਏ ਅੱਜ ਪ੍ਰਕਾਸ਼ ਸਿੰਘ ਬਾਦਲ ਦੇ, ਉਹਨਾਂ ਨੇ ਵੀ ਸੱਤਾ ਦਾ ਸੁੱਖ ਭੋਗਿਆ ਕੇਂਦਰੀ ਵਜ਼ੀਰੀ ਦੇ ਤੌਰ ਤੇ। ਸੋ ਹੋਰ ਵੀ ਲੋਕ ਨੇ ਜਿਹੜੇ ਉਹ ਕੋਈ ਕੇਂਦਰੀ ਵਜ਼ੀਰ ਵੀ ਰਹੇ ਨੇ। ਇਸ ਕਰਕੇ ਇਕੱਲੇ ਇਹ ਨਹੀਂ ਵੀ ਬਾਦਲ ਪਰਿਵਾਰ ਨੇ ਕੇਂਦਰ ਦੀ ਸੱਤਾ ਜਾਂ ਵਜ਼ੀਰੀ ਆਪਣੇ ਘਰ ਹੀ ਰੱਖੀ ਹੈ, ਹੋਰ ਵੀ ਸਹਿਭਾਗੀ ਰਹੇ ਨੇ। ਪਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਲਈ ਹੋਰ ਬਹੁਤ ਕੁਝ ਕਰ ਸਕਦੇ ਸੀ ਅਗਰ ਉਹ ਘੱਟੋ ਘੱਟ ਇਹ ਤੈਅ ਕਰ ਲੈਂਦੇ ਵੀ ਅਕਾਲੀ ਦਲ ਅਸੀਂ ਸਿਰਫ ਪੰਜਾਬ ਦੇ ਲਈ ਲੜਾਂਗੇ, ਭਾਵੇਂ BJP ਨਾਲ ਸਾਂਝ ਹੈ, ਅਸੀਂ ਕੇਂਦਰੀ ਸੱਤਾ ਦਾ ਹਿੱਸਾ ਨਹੀਂ ਬਣਾਂਗੇ, ਕੇਂਦਰ ਨੂੰ ਸਪੋਰਟ ਕਰਦੇ, BJP ਨੂੰ ਬਾਹਰ ਰਹਿ ਕੇ ਕਰਦੇ, ਉਹ ਜ਼ਿਆਦਾ ਫਾਇਦਾ ਰਹਿਣਾ ਸੀ। ਚਲੋ, ਪਰ ਉਸ ਵਕਤ ਦੇ ਹਾਲਾਤਾਂ ਦੇ ਮੁਤਾਬਕ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਫੈਸਲੇ ਕੀਤੇ। ਇਹ ਮੈਂ ਜ਼ਰੂਰ ਕਹੂੰਗਾ ਕਿ ਅਕਾਲੀ ਦਲ ਨੇ ਜਿਹੜਾ ਇਹ ਮਤਾ ਪਾਇਆ, ਅਕਾਲੀ ਦਲ ਇਹ ਮਹਿਸੂਸ ਕਰਦਾ ਹੈ ਕਿ ਬਾਪੂ ਬਾਦਲ, ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਪੁਰਸਕਾਰ ਸਨਮਾਨ ਰੱਦ ਹੋਣ ਦਾ ਐਲਾਨ, ਉਹਦੇ ਨਾਲ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਚਿਹਰਾ ਅੱਗੇ ਰੱਖ ਕੇ ਅਕਾਲੀ ਦਲ ਜਿਹੜਾ ਲੋਕਾਂ 'ਚ ਜਾਂਦਾ ਸੀ, ਪ੍ਰਕਾਸ਼ ਸਿੰਘ ਬਾਦਲ ਦੇ ਨਾਂ ਤੇ ਜਿਹੜੀ ਅਕਾਲੀ ਦਲ ਨੇ ਆਪਣੀ ਸਿਆਸਤ ਅੱਗੇ ਵਧਾਉਣੀ ਸੀ ਕਿ ਪ੍ਰਕਾਸ਼ ਸਿੰਘ ਬਾਦਲ ਪੰਜਾਬ 'ਚ ਆਪਸੀ ਭਾਈਚਾਰੇ ਦੇ ਪ੍ਰਤੀਕ ਸੀ, ਫਖਰੇ ਕੌਮ ਸੀ, ਪੰਥ ਲਈ ਉਹਨਾਂ ਨੇ ਬਹੁਤ ਕੁਝ ਕੀਤਾ। ਉਹ ਜਿਹੜੀ ਗੱਲ ਪ੍ਰਕਾਸ਼ ਸਿੰਘ ਬਾਦਲ ਦੇ ਨਾਂ ਤੇ ਅੱਗੇ ਲੈ ਕੇ ਜਾਣੀ ਸੀ ਅਕਾਲੀ ਦਲ ਨੇ, ਉਹਦੇ ਲਈ ਅਕਾਲੀ ਦਲ ਨੂੰ ਦਿੱਕਤ ਹੋ ਸਕਦੀ ਸੀ, ਕਿਉਂਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਜੀ।
ਕਿਸਾਨੀ ਨੂੰ ਮੁਫਤ ਬਿਜਲੀ, ਆਟਾ ਦਾਲ ਯੋਜਨਾ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀ, ਸਿਹਤ ਬੀਮਾ ਕਾਰਡ ਸ਼ੁਰੂ ਕੀਤੇ, ਖਾਲੇ ਪੱਕੇ ਕਰਾਏ, ਸੇਮ ਵਾਲੇ ਇਲਾਕਿਆਂ ਦੀ ਗੱਲ ਕੀਤੀ ਔਰ ਬਠਿੰਡੇ ਵਰਗੇ ਕਈ ਇਲਾਕੇ ਉਹਨਾਂ ਨੇ ਆਪਣੇ ਉਧਰਲੇ ਡਿਵੈਲਪ ਵੀ ਕੀਤੇ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਹਰਸਿਮਰਤ ਕੌਰ ਬਾਦਲ ਅਗਰ ਜਿੱਤੇ ਨੇ ਤੇ ਉਹ ਡਿਵੈਲਪਮੈਂਟ ਦੇ ਏਜੰਡੇ ਤੇ ਜਿੱਤੇ ਨੇ Bhatinda ਦੇ ਵਿੱਚ, ਕਿਉਂਕਿ Bhatinda ਦਾ ਵਿਕਾਸ ਬਹੁਤ ਕਰਾਇਆ ਉਹਨਾਂ ਨੇ।
ਅੱਛਾ ਡੱਲਾ ਸਾਹਿਬ, ਇੱਥੇ ਇੱਕ ਗੱਲ ਹੋਰ ਆ, ਕੱਲ ਆਪਾਂ ਸ਼ੋਅ ਦੇ ਵਿੱਚ ਨਾ ਇੱਕ ਚਰਚਾ ਕੀਤੀ ਸੀ ਇਸੇ ਸੰਦਰਭ ਦੇ ਵਿੱਚ ਬਈ ਜਥੇਦਾਰ ਸਾਹਿਬ ਜਿਹੜੇ ਆ ਉਹ ਵਿਦੇਸ਼ ਜਾ ਰਹੇ ਆ ਤੇ ਵਿਦੇਸ਼ ਤੋਂ ਜਦੋਂ ਆਉਣਗੇ ਤੇ ਫੇਰ ਇਹ ਬਾਗੀ ਧੜਾ, ਜਿਨ੍ਹਾਂ ਦੇ ਉੱਤੇ ਕਈ ਕਿਸਮ ਦੀਆਂ ਅੱਜ ਇਲਜ਼ਾਮ ਤਰਾਸ਼ੀਆਂ ਵੀ ਹੋਈਆਂ, ਵੀ ਉਹਨਾਂ ਨਾਲ ਮੁਲਾਕਾਤ ਕਰੇਗਾ। ਹੁਣ ਇੱਕ ਤੇ ਬਾਗੀ ਧੜਾ ਮੁਲਾਕਾਤ ਕਰੇਗਾ, ਪਰ ਹੁਣ ਖਬਰ ਇਹ ਹੈ ਡੱਲਾ ਸਾਹਿਬ ਵੀ ਜਥੇਦਾਰ ਸਾਹਿਬ ਜਿਹੜੇ ਆ ਸ਼ਾਇਦ ਇਹ ਵਿਦੇਸ਼ ਦੌਰੇ ਤੇ ਨਹੀਂ ਜਾ ਰਹੇ। ਕੀ ਜਥੇਦਾਰ ਸਾਹਿਬ ਨੇ ਇਹ ਵਿਦੇਸ਼ ਦੌਰਾ ਇਸ ਕਰਕੇ ਮੁਅੱਤਲ ਕਰ ਦਿੱਤਾ, ਕੈਂਸਲ ਕਰ ਦਿੱਤਾ ਜਾਂ ਪੋਸਟਪੋਨ ਕਰ ਦਿੱਤਾ ਵੀ ਪਹਿਲਾਂ ਮੈਂ ਬਾਗੀ ਧੜੇ ਦੀ ਗੱਲ ਸੁਣ ਲਵਾਂ, ਇਹਨਾਂ ਦੇ ਕੋਲ ਕੀ ਪਲਾਨ ਹੈ, ਇਹ ਕੀ ਮੇਰੇ ਕੋਲ ਅਰਜ਼ੋਈ ਲੈ ਕੇ ਆਉਣਾ ਚਾਹੁੰਦੇ ਆ?
ਦੇਖੋ, ਇੱਕ ਸਮਾਗਮ 'ਚ ਹਿੱਸਾ ਲੈਣਾ ਸੀ, ਜਿੱਥੋਂ ਤੱਕ ਜਾਣਕਾਰੀ ਹੈ ਕਿ ਆਸਟ੍ਰੇਲੀਆ ਦੇ ਵਿੱਚ ਕਿਸੇ ਸਮਾਗਮ ਦੇ ਵਿੱਚ ਸ਼ਿਰਕਤ ਕਰਨੀ ਸੀ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ। ਕੱਲ ਸਵੇਰੇ ਸਵੇਰੇ ਹੀ ਆਪਣਾ ਪ੍ਰੋਗਰਾਮ ਦੇਖਣ ਤੋਂ ਬਾਅਦ ਇੱਕ ਬੜੇ ਸਤਿਕਾਰਯੋਗ ਸੱਜਣ ਨੇ, ਉਹਨਾਂ ਦਾ ਮੈਨੂੰ ਵਾਇਸ ਮੈਸੇਜ ਆਇਆ ਸੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਆਸਟ੍ਰੇਲੀਆ ਆਉਣਾ ਸੀ ਗਿਆਨੀ ਰਘਬੀਰ ਸਿੰਘ ਉਹਨਾਂ ਨੇ। ਹਾਲਾਂਕਿ ਹਜੇ ਵੀ ਇਹਦੀ ਅਫੀਸ਼ੀਅਲ ਤੌਰ ਦੇ ਉੱਤੇ ਅਧਿਕਾਰਿਕ ਪੁਸ਼ਟੀ ਕਿਸੇ ਤਰ੍ਹਾਂ ਦੀ ਨਹੀਂ ਹੈ। ਇਹ ਅਸੀਂ ਉਹ ਗੱਲ ਕਰ ਰਹੇ ਹਾਂ ਜਿਹੜੀ ਸਾਡੇ ਤੱਕ ਭੇਜੀ ਗਈ ਕਿਸੇ ਸੱਜਣ ਵੱਲੋਂ, ਉਹਨਾਂ ਦਾ ਟੈਲੀਫੋਨ ਮੋਬਾਈਲ 'ਚ ਹੈ। ਉਹ ਸੱਚ ਹੀ ਕਹਿ ਰਹੇ ਹੋਣਗੇ ਅਗਰ ਆਸਟ੍ਰੇਲੀਆ ਤੋਂ ਉਹਨਾਂ ਨੇ ਉਚੇਚੇ ਤੌਰ ਤੇ ਸਾਨੂੰ ਦੱਸਿਆ। ਪਰ ਹੁਣ ਇਹ ਖਬਰਾਂ ਆ ਰਹੀਆਂ ਨੇ ਸ਼ਾਮ ਤੱਕ ਕਿ ਸ਼ਾਇਦ ਉਹ ਨਹੀਂ ਜਾ ਰਹੇ। ਸੋ ਅੱਜ ਪਤਾ ਲੱਗ ਜਾਏਗਾ ਦਿਨ ਚੜ੍ਹਦੇ ਸਾਰ ਸ਼ਾਮ ਤੱਕ ਵੀ ਕੀ ਉਹ ਗਏ ਜਾਂ ਨਹੀਂ ਗਏ। ਅਗਰ ਉਹ ਜਾਂਦੇ ਤੇ ਉਹਨਾਂ ਦੀ 19 ਤਰੀਕ ਦੀ ਵਾਪਸੀ ਦਾ ਪ੍ਰੋਗਰਾਮ ਸੀ। ਹੁਣ ਇਹ ਲਗਾਤਾਰ ਕੋਸ਼ਿਸ਼ਾਂ ਜਿਹੜੇ ਦੂਸਰੇ ਲੋਕ ਨੇ, ਜਿਹੜੇ 7 ਮੈਂਬਰੀ ਕਮੇਟੀ ਦੇ ਲੋਕ ਨੇ, ਮਨਪ੍ਰੀਤ ਸਿੰਘ ਇਆਲੀ ਹੈ, ਸੰਤਾ ਸਿੰਘ ਉਮੈਦਪੁਰੀ ਨੇ ਜਾਂ ਹੋਰ ਵੀ ਕਈ ਲੋਕ ਨੇ, ਗੁਰਪ੍ਰਤਾਪ ਵਡਾਲਾ ਨੇ, ਪ੍ਰੇਮ ਸਿੰਘ ਚੰਦੂਮਾਜਰਾ ਨੇ, ਇਹ ਸਾਰੇ ਲੀਡਰਾਂ ਦੀ ਕੋਸ਼ਿਸ਼ ਤਾਂ ਸੰਦੀਪ ਜੀ ਹੈ ਕਿ ਜਲਦ ਤੋਂ ਜਲਦ ਸਾਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨਾਲ ਮੁਲਾਕਾਤ ਦਾ ਸਮਾਂ ਮਿਲੇ। ਕੁਝ ਚੀਜ਼ਾਂ ਇਹ ਦਰਖਾਸਤ ਬੇਨਤੀ ਕਰਨਗੇ ਜਥੇਦਾਰ ਸਾਹਿਬ ਨੂੰ। ਇੱਕ ਤਾਂ ਇਹ ਗੱਲ ਕਰਨਗੇ ਕਿ ਸਾਨੂੰ 7 ਮੈਂਬਰੀ ਕਮੇਟੀ ਤੇ ਤੁਸੀਂ ਅਗਲਾ ਹੁਕਮ ਦਿਓ, ਕਿਉਂਕਿ ਅਗਰ 7 ਮੈਂਬਰੀ ਕਮੇਟੀ ਕਾਇਮ ਹੈ, ਦੇਖੋ ਜਥੇਦਾਰ ਉਹਨਾਂ ਨੇ ਕਿਹਾ 7 ਮੈਂਬਰੀ ਕਮੇਟੀ ਕਾਇਮ ਹੈ, ਸੁਖਬੀਰ ਦਾ ਅਸਤੀਫਾ ਚੰਗਾ ਫੈਸਲਾ ਹੈ, ਮੈਂਬਰਸ਼ਿਪ ਸ਼ੁਰੂ ਕਰਨਾ ਚਲੋ ਇਹ ਵੀ ਕਿਤੇ ਨਾ ਕਿਤੇ ਸਵਾਗਤਯੋਗ ਹੈ।
ਬਿਲਕੁਲ।
ਹੁਣ 7 ਮੈਂਬਰੀ ਕਮੇਟੀ ਆਪਣੇ ਲਈ ਹੁਕਮ ਲੈਣਾ ਚਾਹੁੰਦੀ ਹੈ ਕਿ ਅਗਰ 7 ਮੈਂਬਰੀ ਕਮੇਟੀ ਕਾਇਮ ਹੈ ਤੇ 7 ਮੈਂਬਰੀ ਕਮੇਟੀ ਕੀ ਕਰੇ, ਮੈਂਬਰਸ਼ਿਪ ਨੂੰ ਕਿਵੇਂ ਅੱਗੇ ਵਧਾਵੇ, ਔਰ ਕੀ ਉਹ ਇਹ ਵੀ ਮੰਗ ਕਰਨਗੇ ਕਿ ਜਥੇਦਾਰ ਸਾਹਿਬ ਅਕਾਲੀ ਦਲ ਨੂੰ ਇਹ ਹੁਕਮ ਦੇਣ ਕਿ ਜਿਹੜੀ ਤੁਸੀਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਉਹ ਠੀਕ ਹੈ, 7 ਮੈਂਬਰੀ ਕਮੇਟੀ ਘੱਟੋ ਘੱਟ ਉਸ ਭਰਤੀ ਪ੍ਰਕਿਰਿਆ ਦੀ ਨਿਗਰਾਨੀ ਕਰ ਲੇ। ਕਈ ਮੈਂਬਰ ਇਹ ਵੀ ਚਾਹੁੰਦੇ ਨੇ ਕਿ ਅਸੀਂ ਉਹਨਾਂ ਭੂਮਿਕਾਵਾਂ ਦੇ ਵਿੱਚ ਨਹੀਂ ਜਾਣਾ ਜਿਹੜੀਆਂ ਸਾਨੂੰ ਅਕਾਲੀ ਦਲ ਵੱਲੋਂ ਦਿੱਤੀਆਂ ਗਈਆਂ ਨੇ। ਜਿਵੇਂ ਮਨਪ੍ਰੀਤ ਇਆਲੀ, ਉਹ ਰਾਜਸਥਾਨ ਨਹੀਂ ਜਾ ਰਹੇ, ਉਹ ਜਾਣਗੇ ਜਥੇਦਾਰ ਸਾਹਿਬ ਦੇ ਹੁਕਮ ਤੋਂ ਬਾਅਦ। ਜਥੇਦਾਰ ਸਾਹਿਬ ਕੀ ਹੁਕਮ ਦਿੰਦੇ ਨੇ ਉਸ ਤੋਂ ਬਾਅਦ ਤੈਅ ਕਰਨਗੇ। ਇਸੇ ਤਰ੍ਹਾਂ ਸੰਤਾ ਸਿੰਘ ਉਮੈਦਪੁਰੀ ਹੈ, ਉਹ ਵੀ ਉਹਨਾਂ ਦੇ ਹੁਕਮ ਤੋਂ ਬਾਅਦ ਅੱਗੇ ਫੈਸਲਾ ਕਰਨਗੇ। ਅਗਰ ਜਥੇਦਾਰ ਸਾਹਿਬ ਅੱਜ ਬਾਹਰ ਨਹੀਂ ਜਾਂਦੇ, ਅੱਜ ਜਾਂ ਕੱਲ, ਅੱਜ ਹੋ ਗਿਆ ਬੁੱਧਵਾਰ, ਕੱਲ ਵੀਰਵਾਰ, ਸੋ ਬੁੱਧਵਾਰ ਜਾਂ ਵੀਰਵਾਰ ਨੂੰ ਮੈਨੂੰ ਲੱਗਦਾ ਉਹ ਜਥੇਦਾਰ ਸਾਹਿਬ ਦੇ ਨਾਲ ਮੀਟਿੰਗ ਕਰ ਲੈਣਗੇ, ਉਹਨਾਂ ਨੂੰ ਮਿਲ ਲੈਣਗੇ, ਆਪਣੀ ਅਰਜ਼ੀ ਦਰਖਾਸਤ ਸੌਂਪ ਦੇਣਗੇ।
ਜੀ,
ਫਿਰ ਜਥੇਦਾਰ ਸਾਹਿਬ ਉਹਨਾਂ ਨੂੰ ਕੀ ਹੁਕਮ ਦਿੰਦੇ ਨੇ, ਕਿਸ ਰੂਪ ਦੇ ਵਿੱਚ 7 ਮੈਂਬਰੀ ਕਮੇਟੀ ਦੀ ਕਾਇਮੀ ਤੇ ਜਥੇਦਾਰ ਸਾਹਿਬ ਹੁਕਮ ਦਿੰਦੇ ਨੇ, ਜਿਹੜੇ ਬਾਕੀ ਲੀਡਰ ਨੇ ਸੁਧਾਰ ਲਹਿਰ ਨਾਲ ਜੁੜੇ, ਜਿਨ੍ਹਾਂ ਨੇ ਸੁਧਾਰ ਲਹਿਰ ਭੰਗ ਕੀਤੀ, ਉਹ ਵੀ ਜਥੇਦਾਰ ਸਾਹਿਬ ਕੋਲੇ ਜਾ ਕੇ ਬੇਨਤੀ ਕਰਨਗੇ ਵੀ ਹੁਣ ਸਾਡੇ ਲਈ ਕੀ ਹੁਕਮ ਹੈ, ਕਿਉਂਕਿ ਅਸੀਂ ਸੁਧਾਰ ਲਹਿਰ ਭੰਗ ਕਰਤੀ। ਹੁਣ ਉਹ ਹੁਕਮ ਲੈ ਕੇ ਆਪਣਾ ਲਾਈਨ ਆਫ ਐਕਸ਼ਨ ਹੈ ਜਿਹੜਾ ਉਹ ਮੈਨੂੰ ਲੱਗਦਾ ਮੀਡੀਆ 'ਚ ਸਾਂਝਾ ਕਰਨਗੇ ਕਿ ਅਸੀਂ ਜਥੇਦਾਰ ਸਾਹਿਬ ਕੋਲੇ ਬੇਨਤੀ ਕੀਤੀ ਸੀ ਤੇ ਸਾਨੂੰ ਆਹ ਹੁਕਮ ਮਿਲਿਆ। ਉਹਨਾਂ ਨੂੰ ਹੁਕਮ ਕੀ ਮਿਲਦਾ ਜਾਂ ਉਹਨਾਂ ਨੂੰ ਇੰਤਜ਼ਾਰ ਕਰਨ ਲਈ ਕਿਹਾ ਜਾਂਦਾ ਕਿ ਜਥੇਦਾਰ ਸਾਹਿਬ ਕੋਈ ਨਵਾਂ ਹੁਕਮ ਦੇਣਗੇ। ਇਹਦੇ ਉੱਪਰ ਬਹੁਤ ਕੁਝ ਨਿਰਭਰ ਕਰਦਾ ਹੈ ਸੁਧਾਰ ਲਹਿਰ ਦੇ ਲੀਡਰਾਂ ਦਾ ਔਰ 7 ਮੈਂਬਰੀ ਕਮੇਟੀ ਦਾ। ਹਜੇ ਵੀ ਅਗਰ ਅਕਾਲੀ ਦਲ ਉਸ 7 ਮੈਂਬਰੀ ਕਮੇਟੀ ਨੂੰ ਜਾਂ ਉਹਨਾਂ ਲੀਡਰਾਂ ਨੂੰ ਫੌਰੀ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਐਡਜਸਟ ਨਹੀਂ ਕਰਦਾ ਤੇ ਉਹਨਾਂ ਲੋਕਾਂ ਦੀ ਨਾਰਾਜ਼ਗੀ ਤਾਂ ਬਰਕਰਾਰ ਰਹਿਣੀ ਹੈ, ਕਿਉਂਕਿ ਉਹ ਕਹਿੰਦੇ ਅਸੀਂ ਜੋ ਕੁਝ ਕਰਨਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਹੀ ਕਰਨਾ। ਸੋ ਮੈਨੂੰ ਨਹੀਂ ਲੱਗਦਾ ਕਿ ਜਿਨ੍ਹਾਂ ਨੂੰ ਆਬਜ਼ਰਵਰ ਲਾਇਆ ਗਿਆ, ਜਦ ਤੱਕ ਜਥੇਦਾਰ ਸਾਹਿਬ ਉਹਨਾਂ ਨੂੰ ਹੁਕਮ ਨਹੀਂ ਦਿੰਦੇ ਉਹ ਬਤੌਰ ਆਬਜ਼ਰਵਰ ਆਪਣੀਆਂ ਸੇਵਾਵਾਂ ਦੇਣਗੇ ਅਕਾਲੀ ਦਲ ਦੇ ਵਿੱਚ, ਭਾਵੇਂ ਉਹ ਅਕਾਲੀ ਦਲ ਦਾ ਹਿੱਸਾ ਨੇ। ਸੋ ਇਹ ਬੜੇ ਦਿਲਚਸਪ ਮੋੜ ਤੇ ਅਕਾਲੀ ਸਿਆਸਤ ਆਈ ਹੈ। ਔਰ ਮੈਂ ਕੱਲ ਦੀ ਗੱਲ ਥੋੜੀ ਜਿਹੀ ਹੋਰ ਜੋੜ ਲਾਂ।
ਜੀ।
ਕੱਲ ਜਿਹੜਾ sukhbir singh badal ਉਹਨਾਂ ਦਾ ਭਾਸ਼ਣ ਸੀ, ਮੈਂ ਦਲਜੀਤ ਸਿੰਘ ਚੀਮਾ ਉਹਨਾਂ ਦਾ ਭਾਸ਼ਣ ਵੀ ਸੁਣਿਆ, ਸਪਸ਼ਟ ਤੌਰ ਤੇ ਉਹਨਾਂ ਨੇ ਇੱਕ ਗੱਲ ਦਾ ਜਵਾਬ ਦਿੱਤਾ ਕਿ ਕੀ ਸਾਜ਼ਿਸ਼ਾਂ ਨੇ। ਉਹ ਕਹਿੰਦੇ ਸਾਜ਼ਿਸ਼ਾਂ ਇਹ ਨੇ, ਉਹਨਾਂ ਨੇ ਨਾਮ ਨਹੀਂ ਲਿਆ ਨਾ ਸੁਖਬੀਰ ਬਾਦਲ ਨੇ ਕਿ ਕਿਹੜੀਆਂ ਤਾਕਤਾਂ ਸਾਜ਼ਿਸ਼ਾਂ ਕਰ ਰਹੀਆਂ ਨੇ, ਪਰ ਉਹਨਾਂ ਨੇ ਜਿਸ ਤਰ੍ਹਾਂ ਦੀਆਂ ਉਦਾਹਰਨਾਂ ਦਿੱਤੀਆਂ ਕਿ ਸ਼ਿਵ ਸੈਨਾ ਦਾ ਸਿੰਬਲ ਹੈ ਜਿਹੜਾ ਉਹ ਉਹਨਾਂ ਕੋਲੇ ਨਹੀਂ ਰਿਹਾ, ਸ਼ਰਦ ਪਵਾਰ ਉਹਨਾਂ ਦਾ ਸਿੰਬਲ ਉਹਨਾਂ ਕੋਲੇ ਨਹੀਂ ਰਿਹਾ।
ਹਾਂ, ਡਾਕਟਰ ਦਲਜੀਤ ਚੀਮਾ ਦੱਸ ਰਹੇ ਸੀ, ਬਿਲਕੁਲ
ਸੋ ਦਲਜੀਤ ਸਿੰਘ ਚੀਮਾ ਕਹਿੰਦੇ ਸਾਡੇ ਲਈ ਵੀ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਘੜੀਆਂ ਗਈਆਂ ਕਿ ਸਾਡੀ ਮਾਨਤਾ ਕਿਤੇ ਨਾ ਕਿਤੇ ਚੋਣ ਕਮਿਸ਼ਨ ਤੋਂ ਰੱਦ ਹੋ ਜੇ ਤੇ ਸ਼੍ਰੋਮਣੀ ਅਕਾਲੀ ਦਲ ਸਿੰਬਲ ਮੁਕਤ ਹੋ ਜੇ।
ਫਰੀਜ਼ ਕਰ ਦਿੱਤੇ ਗਏ।
ਸੋ ਉਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ ਔਰ ਇਸ ਕਰਕੇ ਕੁਝ ਲੋਕ ਸਾਡੇ ਵੀ ਕਿਤੇ ਨਾ ਕਿਤੇ ਉਹਨਾਂ ਸਾਜ਼ਿਸ਼ਾਂ ਦਾ ਹਿੱਸਾ ਨੇ। ਸੋ ਜਿਵੇਂ sukhbir singh badal ਨੇ ਗੱਦਾਰਾਂ ਦੀ ਗੱਲ ਕਹਿਤੀ, ਅਸਲ ਦੇ ਵਿੱਚ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਤੋਂ BJP ਨਾਲ ਵਖਰੇਵਾਂ ਹੋਇਆ, ਪਹਿਲਾਂ ਅਕਾਲੀ ਦਲ ਦੇ ਲੀਡਰ ਨਾਂ ਵੀ ਲੈ ਦਿੰਦੇ ਸੀ ਕਿ BJP ਕਿਤੇ ਨਾ ਕਿਤੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਪਰ ਅੱਜ ਕੱਲ੍ਹ ਉਹ ਬਾਹਰੀ ਤਾਕਤਾਂ ਕਹਿੰਦੇ ਨੇ, ਦੂਸਰੀਆਂ ਤਾਕਤਾਂ ਜਿਹੜੀਆਂ ਕਿਤੇ ਨਾ ਕਿਤੇ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ, ਏਜੰਸੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਸੋ ਉਹ ਤਾਕਤਾਂ ਦੇ ਵਿੱਚ ਸਾਰੀਆਂ ਵਿਰੋਧੀ ਧਿਰਾਂ ਨੂੰ ਵੀ ਇੱਕ ਤਰੀਕੇ ਨਾਲ ਜੋੜ ਰਹੇ ਨੇ ਕਿ ਉਹਨਾਂ ਦੀ ਕੋਸ਼ਿਸ਼ ਹੈ ਕਿ ਅਕਾਲੀ ਦਲ ਕਮਜ਼ੋਰ ਹੋਵੇ, ਅਕਾਲੀ ਦਲ ਪਾੜ ਪਵੇ, ਟੁੱਟੇ ਤੇ ਸ਼ਕਤੀ ਹੈ ਜਿਹੜੀ ਅਕਾਲੀ ਦਲ ਦੀ ਕਮਜ਼ੋਰ ਹੋਵੇ। ਉਹ ਕਹਿੰਦੇ ਇਸ ਕਰਕੇ ਸਾਡੀ ਲੜਾਈ ਉਹਨਾਂ ਤਾਕਤਾਂ ਨਾਲ ਹੈ, ਅਸੀਂ ਸੰਵਿਧਾਨਕ ਦਾਇਰੇ ਦੇ ਵਿੱਚ ਸਾਰਾ ਕੁਝ ਕਰ ਰਹੇ ਹਾਂ, ਪਰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਰੇ ਹੁਕਮ ਅਸੀਂ ਮੰਨਦੇ ਹਾਂ। ਇਹ ਵੀ ਸੁਖਬੀਰ ਬਾਦਲ ਨੇ ਔਰ ਦਲਜੀਤ ਸਿੰਘ ਚੀਮਾ ਨੇ ਸੁਨੇਹਾ ਦਿੱਤਾ। ਔਰ ਜਦੋਂ ਗੱਲ ਫੇਰ ਇਲਜ਼ਾਮਾਂ ਦੀ ਆਈ ਕਿ ਸਾਜ਼ਿਸ਼ਾਂ ਹੋ ਰਹੀਆਂ ਨੇ, ਸਾਰਾ ਕੁਝ ਪਾਰਟੀ ਦੇ ਲੋਕਾਂ ਨੇ ਵੀ ਕਿਹਾ ਪਿਛਲੇ 10 ਸਾਲਾਂ ਤੋਂ ਇਲਜ਼ਾਮ ਲੱਗ ਰਹੇ ਸੀ ਤੇ ਮੈਂ ਸਾਰਾ ਕੁਝ ਆਪਣੀ ਝੋਲੀ ਪਵਾਇਆ। ਫਿਰ ਉਹਨਾਂ ਨੇ ਉਹ ਗੱਲ ਕੀਤੀ ਕਿ ਸਾਰਾ ਕੁਝ ਆਪਣੀ ਝੋਲੀ ਪਵਾਇਆ ਤਾਂ ਕਿ ਸਾਰਾ ਕੁਝ ਖਤਮ ਹੋਵੇ ਔਰ ਅਕਾਲੀ ਦਲ ਪੰਜਾਬ ਦੇ ਲਈ ਖੜਾ ਰਵੇ ਤੇ ਸੇਵਾ ਕਰੇ ਪੰਜਾਬੀਅਤ ਦੀ ਜਾਂ ਪੰਜਾਬ ਦੇ ਲੋਕਾਂ ਦੀ। ਉਹਨਾਂ ਦਾ ਭਾਵ ਕਹਿਣ ਦਾ ਇਹ ਸੀ।
ਡੱਲਾ ਸਾਹਿਬ, ਇੱਥੇ ਇਹ ਵੀ ਜ਼ਿਕਰ ਬਣਦਾ ਜਿੱਥੇ ਇੱਕ ਪਾਸੇ ਪੰਥਕ ਸਿਆਸਤ ਦੇ ਵਿੱਚ ਹਲਚਲ ਹੈ, ਪੰਥਕ ਵੋਟਰ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਹੀ ਸੁਨੀਲ ਜਾਖੜ ਜਿਹੜੇ ਪੰਜਾਬ ਭਾਜਪਾ ਪ੍ਰਧਾਨ ਹੀ ਨੇ, ਕਿਉਂਕਿ ਪਹਿਲਾਂ ਇਹ ਖਬਰਾਂ ਚੱਲੀਆਂ ਸੀ ਅਸਤੀਫਾ ਦੇ ਦਿੱਤਾ, ਨਵੀਂ ਚੋਣ ਬਿਲਕੁਲ ਮਨਜ਼ੂਰੀ ਨਹੀਂ ਮਿਲੀ, ਤੇ ਉਹ ਪ੍ਰਧਾਨ ਹੀ ਨੇ ਔਰ ਉਹਨਾਂ ਨੇ narinder modi ਸਾਹਿਬ ਨਾਲ ਮੁਲਾਕਾਤ ਕੀਤੀ ਹੈ ਜਿੱਥੇ ਕਈ ਵਿਸ਼ਿਆਂ ਦੇ ਉੱਤੇ ਚਰਚਾ ਹੋਈ ਆ ਔਰ ਸੁਨੀਲ ਜਾਖੜ ਹੋਣਾਂ ਦਾ ਜਿਹੜਾ ਪਸੰਦੀਦਾ ਟੌਪਿਕ ਵੀ ਹੈ ਔਰ ਜਿਹਦੇ ਲਈ ਉਹ ਫਿਕਰਮੰਦ ਵੀ ਹੈ, ਉਹ ਹੈ ਕਿਸਾਨੀ।
ਕਿ ਉਹ ਤਾਂ ਹਜੇ ਮਨਜ਼ੂਰ ਹੀ ਨਹੀਂ ਹੋਇਆ।
ਇਸ ਮੁੱਦੇ ਦੇ ਉੱਤੇ, ਇਸ ਸ਼ੋਬੇ ਦੇ ਉੱਤੇ ਵੀ ਚਰਚਾ ਹੋਈ ਹੈ। ਕਿਵੇਂ ਦੇਖਦੇ ਹੋ ਸੁਨੀਲ ਜਾਖੜ ਦੀ ਇਹ ਜਿਹੜੀ ਮੁਲਾਕਾਤ ਪ੍ਰਧਾਨ ਮੰਤਰੀ narinder modi ਨਾਲ ਹੋਈ ਹੈ, ਜਿੱਥੇ ਉਹਨਾਂ ਨੇ ਸੀਰੀਅਸ ਟਾਕਸ ਦੇ ਵਿੱਚ ਇਸ ਮਸਲੇ ਨੂੰ ਲਿਆ ਵੀ ਡੱਲੇਵਾਲ ਸਾਹਿਬ ਜਿਹੜੇ ਆ ਉਹ ਮਰਨ ਵਰਤ ਤੇ ਬੈਠੇ ਆ, 45-46 ਦਿਨ ਹੋ ਗਏ ਆ, ਮਸਲਾ ਹੱਲ ਨਹੀਂ ਹੋ ਰਿਹਾ?
ਦੇਖੋ, ਇਹ ਦੇਰ ਸ਼ਾਮ ਤੱਕ ਇਹ ਖਬਰ ਜ਼ਰੂਰ ਮੀਡੀਆ ਦੇ ਇੱਕ ਹਿੱਸੇ ਦੇ ਵਿੱਚ ਆਪਾਂ ਸੁਣੀ ਹੈ ਕਿ ਸੁਨੀਲ ਜਾਖੜ ਉਹਨਾਂ ਨੇ ਪ੍ਰਧਾਨ ਮੰਤਰੀ narinder modi ਦੇ ਨਾਲ ਮੁਲਾਕਾਤ ਕੀਤੀ ਹੈ। ਹਜੇ ਉਹਦੇ ਅਧਿਕਾਰਿਕ ਵੇਰਵਿਆਂ ਦਾ ਇੰਤਜ਼ਾਰ ਹੈ ਅਗਰ ਉਹਨਾਂ ਦੀ ਮੁਲਾਕਾਤ ਪ੍ਰਧਾਨ ਮੰਤਰੀ ਦੇ ਨਾਲ ਹੋਈ ਹੈ, ਪਰ ਨਿਸ਼ਚਿਤ ਤੌਰ ਤੇ ਉਹਨਾਂ ਨੇ ਮੁੱਖ ਰੂਪ ਦੇ ਵਿੱਚ ਪੰਜਾਬ ਦੀ ਕਿਸਾਨੀ ਦੇ ਜਿਹੜੇ ਮੁੱਦੇ ਨੇ ਉਹ ਜ਼ਰੂਰ ਹੀ ਚੁੱਕੇ ਹੋਣਗੇ, ਕਿਉਂਕਿ ਉਹ ਲਗਾਤਾਰ ਮਿਲ ਰਹੇ ਨੇ। ਦੇਖੋ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਉਹਨਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ, ਮਨੋਹਰ ਲਾਲ ਖੱਟੜ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਔਰ ਸ਼ਿਵਰਾਜ ਚੌਹਾਨ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਹੈ, ਉਹਨਾਂ ਦੇ ਅੱਗੇ ਵੀ ਸੁਨੀਲ ਜਾਖੜ ਨੇ ਪੰਜਾਬ ਦੇ ਕਿਸਾਨਾਂ ਦੀ ਗੱਲ ਚੱਕੀ ਹੈ ਔਰ ਕਿਤੇ ਨਾ ਕਿਤੇ ਸੁਨੀਲ ਜਾਖੜ ਦੀਆਂ ਹੁਣੇ ਕੋਸ਼ਿਸ਼ਾਂ ਨੇ ਕਿ ਕੇਂਦਰ ਸਰਕਾਰ ਵੀ ਔਰ ਕਿਸਾਨ ਵੀ ਕਿਤੇ ਨਾ ਕਿਤੇ ਇਹ ਜਿਹੜੀ ਸਮੱਸਿਆ ਹੈ ਇਹਨੂੰ ਗੰਭੀਰਤਾ ਦੇ ਨਾਲ ਹੱਲ ਕਰਨ। ਔਰ 2-3 ਦਿਨ ਪਹਿਲਾਂ ਸੁਨੀਲ ਜਾਖੜ ਹੋਣਾਂ ਦੀ ਆਪਾਂ ਇੰਟਰਵਿਊ ਦੇਖੀ ਹੈ ਇੱਕ ਦੋ ਅੰਗਰੇਜ਼ੀ ਪੰਜਾਬੀ ਅਖਬਾਰ 'ਚ, ਜਿਹਦੇ ਵਿੱਚ ਉਹ MSP ਦੀ ਗੱਲ ਵੀ ਅੱਗੇ ਵਧਾ ਰਹੇ ਨੇ ਕਿ ਅਗਰ ਪੰਜਾਬ ਦੇ ਕਿਸਾਨ ਇਸ ਮੰਗ ਤੇ ਅੱਗੇ ਵਧਦੇ ਨੇ ਕਿ MSP ਦਾ ਕਾਨੂੰਨ ਪੂਰੇ ਦੇਸ਼ 'ਚ ਲਾਗੂ ਕਰੋ, ਉਹ ਕਹਿੰਦੇ MSP ਅਗਰ ਪੂਰੇ ਦੇਸ਼ 'ਚ ਲਾਗੂ ਹੁੰਦੀ ਹੈ ਤੇ ਕਿਤੇ ਨਾ ਕਿਤੇ ਪੰਜਾਬ ਨੂੰ ਵੀ ਉਹਦਾ ਨੁਕਸਾਨ ਹੋ ਸਕਦਾ ਹੈ। ਸੰਦੀਪ ਜੀ, ਇਹ ਗੱਲ ਮੈਂ ਵੀ ਕਈ ਵਾਰ ਕਹਿ ਚੁੱਕਿਆ, ਕਈ ਆਪਾਂ ਇੰਟਰਵਿਊ ਪ੍ਰੋਗਰਾਮਾਂ 'ਚ ਕਿਹਾ, ਅਗਰ MSP ਤੇ ਖਰੀਦ ਦਾ ਕਾਨੂੰਨ ਬਣਦਾ ਤੇ ਨਿਸ਼ਚਿਤ ਤੌਰ ਤੇ ਅਸੀਂ ਇਹ ਗੱਲ ਨੂੰ ਵਿਚਾਰ ਲਈਏ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਵੀ ਕੀ ਸੱਚਮੁੱਚ ਪੰਜਾਬ ਨੂੰ MSP ਦਾ ਕਾਨੂੰਨ ਲਾਗੂ ਹੋਣ ਤੋਂ ਬਾਅਦ ਕਿਤੇ ਕੋਈ ਘਾਟਾ ਤਾਂ ਨਹੀਂ ਪਏਗਾ। ਦੇਖੋ, ਹਜੇ ਹੁੰਦਾ ਕੀ ਹੈ, ਪੰਜਾਬ ਦੇ ਵਿੱਚ ਦੂਜੇ ਸੂਬਿਆਂ ਤੋਂ ਕਣਕ ਝੋਨਾ ਆਉਂਦਾ, ਬਿਹਾਰ ਤੋਂ ਆਉਂਦਾ, ਉੱਤਰ ਪ੍ਰਦੇਸ਼ ਤੋਂ ਆਉਂਦਾ, ਟਰੱਕਾਂ ਦੇ ਟਰੱਕ ਆਉਂਦੇ।
ਜੀ।
ਪਰ ਜਦੋਂ MSP ਦਾ ਕਾਨੂੰਨ ਲਾਗੂ ਹੋ ਗਿਆ ਤੇ ਫਿਰ ਕੇਂਦਰ ਨੂੰ ਸਾਰੇ ਮੁਲਕ ਦੇ ਵਿੱਚੋਂ ਕਣਕ ਝੋਨਾ ਚੱਕਣਾ ਪੈਣਾ ਉਸ ਕਾਨੂੰਨ ਦੇ ਮੁਤਾਬਕ। ਫਿਰ ਇੱਕ ਤਾਂ ਇਸ ਗੱਲ ਦੀ ਕੋਈ ਗਰੰਟੀ ਨਹੀਂ ਕਿ ਸਾਨੂੰ ਕਿਸੇ ਤਰ੍ਹਾਂ ਦੀ ਰਿਆਇਤ ਮਿਲੇਗੀ, ਭਾਵੇਂ ਨਮੀ ਦੀ ਜਾਂ ਕੁਝ ਹੋਰ, ਅਗਰ ਕੁਝ ਅਜਿਹਾ ਵਾਪਰਦਾ, ਕਿਉਂਕਿ ਕੇਂਦਰ ਸਾਰੇ ਸੂਬਿਆਂ ਦੇ ਲਈ ਖਰੀਦ ਦੇ ਮਾਪਦੰਡ ਵੱਖਰੇ ਨਹੀਂ ਰੱਖ ਸਕਦਾ। ਫਿਰ ਪੂਰੇ ਮੁਲਕ ਦੇ ਲਈ ਜਿਹੜੇ ਖਰੀਦ ਦੇ ਮਾਪਦੰਡ ਨੇ ਉਹ ਇੱਕੋ ਜਿਹੇ ਹੋਣਗੇ। ਉਹਨਾਂ ਹਾਲਾਤਾਂ ਦੇ ਵਿੱਚ ਕੀ ਅੱਜ ਤਾਂ MSP ਤੇ ਪੰਜਾਬ ਤੇ ਹਰਿਆਣਾ 'ਚ ਅਸੀਂ ਗਰੰਟੀ ਮੰਨਦੇ ਆ ਨਾ ਵੀ ਸਾਡਾ ਕਣਕ ਝੋਨਾ ਚੱਕਿਆ ਹੀ ਜਾਏਗਾ, ਕੇਂਦਰ ਹੈ ਜਿਹੜਾ ਉਹ ਕੈਸ਼ ਕ੍ਰੈਡਿਟ ਲਿਮਿਟ ਸਾਨੂੰ ਜਾਰੀ ਕਰਦਾ, ਫਿਰ ਉਹ ਕੈਸ਼ ਕ੍ਰੈਡਿਟ ਲਿਮਿਟ ਪੂਰੇ ਮੁਲਕ ਲਈ ਆਉਣੀ ਹੈ। ਔਰ ਕੀ ਉਸ ਸੂਰਤ 'ਚ ਸਾਡੇ ਪੰਜਾਬ ਦਾ ਸਾਰਾ ਉਤਪਾਦਨ ਹੀ ਚੱਕਿਆ ਜਾਏਗਾ MSP ਦੀ ਕਾਨੂੰਨੀ ਗਰੰਟੀ ਤੋਂ ਬਾਅਦ? ਹਾਲਾਂਕਿ ਕਾਨੂੰਨੀ ਗਰੰਟੀ ਮੰਗੀ ਤਾਂ ਇਸੇ ਕਰਕੇ ਜਾ ਰਹੀ ਹੈ ਨਾ ਕਿ ਇੱਕ ਇੱਕ ਦਾਣਾ ਚੱਕਿਆ ਜਾਵੇ, ਪਰ ਕੀ ਸਾਰੇ ਮੁਲਕ ਚੋਂ ਇੱਕ ਇੱਕ ਦਾਣਾ ਚੱਕਿਆ ਜਾਏਗਾ?
ਜੀ।
ਇਹ ਇੱਕ ਵੱਖਰਾ ਵਿਸ਼ਾ ਫਿਰ ਉਸ ਤੋਂ ਬਾਅਦ ਬਣੇਗਾ, ਕਿਉਂਕਿ ਹੁਣ ਵੀ ਜਿਹੜੀ MSP ਹੈ ਉਹ ਦਿੱਤੀ ਤਾਂ ਪੂਰੇ ਦੇਸ਼ ਲਈ ਜਾ ਰਹੀ ਹੈ ਨਾ। ਜਦੋਂ ਪੂਰੇ ਦੇਸ਼ ਲਈ MSP ਦਿੱਤੀ ਜਾ ਰਹੀ ਹੈ ਤੇ ਚੱਕਿਆ ਜਾ ਰਿਹਾ ਜ਼ਿਆਦਾਤਰ ਪੰਜਾਬ ਤੇ ਹਰਿਆਣੇ ਤੋਂ, ਤੇ ਬਿਹਾਰ ਤੇ ਉੱਤਰ ਪ੍ਰਦੇਸ਼ ਚੋਂ ਤਾਂ ਫਿਰ ਵੀ ਕਾਫੀ ਝੋਨਾ ਇੱਧਰ ਆਉਂਦਾ ਸਾਡੇ ਵਿਕਦਾ, ਜਾਂ ਪ੍ਰਾਈਵੇਟ ਸੈਲਰਾਂ ਵਾਲੇ ਚੱਕਦੇ ਆ, ਜ਼ਿਆਦਾ ਰੇਟ ਨਹੀਂ ਮਿਲਦਾ।
ਬਿਲਕੁਲ ਵਿਕਦਾ।
ਸੋ ਜੇ ਪੂਰੇ ਮੁਲਕ 'ਚ MSP ਤੇ ਚੱਕਣ ਦੀ ਕਾਨੂੰਨੀ ਗਰੰਟੀ ਆਉਂਦੀ ਹੈ, ਫਿਰ ਕੀ ਸਾਡੇ ਵੀ ਸਾਰਾ ਕਣਕ ਝੋਨਾ ਚੱਕਿਆ ਜਾਊਗਾ? ਇਹ ਵਿਸ਼ਾ ਬੜਾ ਗੰਭੀਰ ਹੈ ਸੁਨੀਲ ਜਾਖੜ ਹੋਣਾਂ ਦਾ ਵੀ, ਇਹਦੇ ਤੇ ਡਿਬੇਟ ਚਰਚਾ ਹੋ ਜਾਣੀ ਚਾਹੀਦੀ ਹੈ। ਇਹਦੇ ਤੇ ਮੈਨੂੰ ਲੱਗਦਾ ਕਿਸਾਨ ਜਥੇਬੰਦੀਆਂ ਨੂੰ ਵੀ ਇੱਕ ਵਾਰੀ ਚਰਚਾ ਕਰ ਲੈਣੀ ਚਾਹੀਦੀ ਹੈ। ਅਗਰ ਉਹਨਾਂ ਨੂੰ ਲੱਗਦਾ ਕਿ ਸਾਡਾ ਕੋਈ ਨੁਕਸਾਨ ਨਹੀਂ, ਉਹ ਸਾਰਿਆਂ ਨੂੰ ਇਹਦੀ ਜਾਣਕਾਰੀ ਦੇ ਸਕਦੇ ਨੇ, ਪਰ ਅਗਰ ਕੋਈ ਨੁਕਸਾਨ ਹੁੰਦਾ ਹੋਇਆ ਉਹਨੂੰ ਵਿਚਾਰ ਲੈਣਾ ਚਾਹੀਦਾ। ਮੈਨੂੰ ਲੱਗਦਾ ਸੁਨੀਲ ਜਾਖੜ ਹੋਣਾਂ ਦਾ ਜਿਹੜਾ ਇਹ ਲੌਜਿਕ ਹੈ, ਤਰਕ ਹੈ, ਮੈਂ ਵੀ ਕਿਸੇ ਹੱਦ ਤੱਕ ਇਹਦੇ ਨਾਲ ਸਹਿਮਤ ਹਾਂ। ਇਹਦੇ ਤੇ ਡਿਸਕਸ਼ਨ ਹੋ ਜਾਣੀ ਚਾਹੀਦੀ ਹੈ। ਸੂਬੇ ਦੀ ਸਰਕਾਰ ਨੂੰ ਵੀ ਚਾਹੀਦਾ ਕਿ ਇਹਦੇ ਤੇ ਵਿਧਾਨ ਸਭਾ ਦਾ ਸੈਸ਼ਨ ਬੁਲਾ ਲੇ, ਤਾਂ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਭਗਵੰਤ ਮਾਨ ਹੋਣਾਂ ਲਈ ਕੋਈ ਨਵੀਂ ਚੁਣੌਤੀ ਖੜੀ ਹੋ ਜਾਏ ਜਾਂ ਪੰਜਾਬ ਦੀ ਸਰਕਾਰ ਲਈ ਕੋਈ ਨਵੀਂ ਚੁਣੌਤੀ ਖੜੀ ਹੋ ਜਾਏ। ਸੋ ਪਰ ਸੁਨੀਲ ਜਾਖੜ ਸਰਗਰਮ ਨੇ। ਇਹ ਵੀ ਮੈਨੂੰ ਲੱਗਦਾ ਕਿ ਸੁਨੀਲ ਜਾਖੜ ਹੋਣਾਂ ਨੂੰ ਹਰੀ ਝੰਡੀ ਮਿਲ ਗਈ ਕਿ ਤੁਸੀਂ ਹਜੇ ਸਰਗਰਮ ਰਹੋ। ਦੇਖੋ, 2 ਸਾਲ ਬਾਅਦ ਚੋਣਾਂ ਨੇ ਨਾ, ਅਗਰ 2 ਸਾਲ ਲਈ ਸੁਨੀਲ ਜਾਖੜ ਹੋਣਾਂ ਨੂੰ ਇੱਕ ਹੋਰ ਐਕਸਟੈਂਸ਼ਨ BJP ਦੇ ਦਿੰਦੀ ਹੈ ਤੇ ਸੁਨੀਲ ਜਾਖੜ ਕੋਲੇ ਸਮਾਂ ਇਸ ਵਕਤ, ਉਹ ਜਿਸ ਤਰ੍ਹਾਂ ਦੀ ਉਹਨਾਂ ਨੇ ਸਰਗਰਮੀ ਦਿਖਾਈ ਹੈ ਪਿਛਲੇ ਕੁਝ ਦਿਨਾਂ ਤੋਂ, ਮੈਨੂੰ ਇਹ ਲੱਗਦਾ ਕਿ ਸ਼ਾਇਦ BJP ਦੀ ਹਾਈ ਕਮਾਂਡ ਨੇ ਸੁਨੀਲ ਜਾਖੜ ਹੋਣਾਂ ਦਾ ਅਸਤੀਫਾ ਜਿਹੜਾ ਹਜੇ ਅੰਦਰ ਖਾਤੇ ਦਿੱਤਾ ਗਿਆ ਸੀ, ਸ਼ਾਇਦ ਉਹ ਰੱਦ ਕਰਕੇ ਸੁਨੀਲ ਜਾਖੜ ਹੋਣਾਂ ਨੂੰ ਕਹਿ ਦਿੱਤਾ ਹੋਣਾ ਕਿ ਤੁਸੀਂ ਬਤੌਰ ਪ੍ਰਧਾਨ ਆਪਣੀ ਸਰਗਰਮੀ ਜਾਰੀ ਰੱਖੋ, ਤੁਸੀਂ ਪੰਜਾਬ ਦੇ ਲਈ BJP ਨੂੰ ਤਕੜਾ ਕਰੋ। ਸ਼ਾਇਦ ਉਸੇ ਕ੍ਰਮ 'ਚ BJP ਕਿਸਾਨਾਂ ਦੀਆਂ ਮੰਗਾਂ ਲੈ ਕੇ ਕੇਂਦਰੀ ਮੰਤਰੀਆਂ ਨੂੰ ਮਿਲ ਰਹੇ ਨੇ ਸੁਨੀਲ ਜਾਖੜ, ਔਰ ਅਗਰ ਕਿਤੇ ਸੁਨੀਲ ਜਾਖੜ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਸਾਡੇ ਕਿਸਾਨਾਂ ਦੀ ਮੀਟਿੰਗ ਕਰਾ ਦੇਣ, ਕਿਉਂਕਿ ਹਜੇ ਤੱਕ ਪੰਜਾਬ 'ਚ BJP ਦੇ ਕਿਸੇ ਵੀ ਲੀਡਰ ਨੇ ਇਸ ਗੱਲ ਦੀ ਬਹੁਤੀ ਗੰਭੀਰਤਾ ਨਹੀਂ ਦਿਖਾਈ ਕਿ ਅਸੀਂ ਕਿਸਾਨਾਂ ਦਾ ਪ੍ਰਤੀਨਿਧੀ ਮੰਡਲ ਮੋਦੀ ਸਾਹਿਬ ਨਾਲ ਜਾ ਕੇ ਮਿਲਾ ਦਈਏ। ਅਗਰ ਸੁਨੀਲ ਜਾਖੜ ਇਹਦੇ 'ਚ ਕਾਮਯਾਬ ਹੋਏ, ਨਿਸ਼ਚਿਤ ਰੂਪ 'ਚ ਇਹਦੇ ਨਾਲ BJP ਨੂੰ ਫਾਇਦਾ ਹੋਏਗਾ।
ਡੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ ਤੇ ਖਾਸ ਵਿਸ਼ਿਆਂ ਦੇ ਉੱਤੇ ਤੁਸੀਂ ਆਪਣੀ ਪੂਰੀ ਜਾਣਕਾਰੀ ਲੈ ਕੇ ਹਾਸਲ ਹੁੰਦੇ ਹੋ ਔਰ ਦਰਸ਼ਕ ਵੀ ਤੁਹਾਡੇ ਵੱਲੋਂ ਦਿੱਤੀ ਗਈ ਹੈ ਜਿਹੜੀ ਤਫਸੀਲ ਦੇ ਨਾਲ ਪੂਰੀ ਜਾਣਕਾਰੀ ਹੁੰਦੀ ਹੈ ਉਸ ਨੂੰ ਪਸੰਦ ਕਰਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਔਰ ਕੋਈ ਵੀ ਧਿਰ ਅਗਰ ਕਿਸੇ ਗੱਲ ਤੋਂ ਅਸਹਿਮਤ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਉਹ ਆਪਣਾ ਪੱਖ ਰੱਖ ਸਕਦੇ ਆ ਸਾਡੇ ਨਾਲ ਤੇ ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਦੇ ਰਾਹੀਂ ਜ਼ਰੂਰ ਅੱਗੇ ਵਧਾਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।